ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਜਿਵੇਂ ਕਿ ਤੁਹਾਨੂੰ ਪਤਾ, ਬਠਿੰਡਾ ਦੇ ਵਿੱਚ ਅਸੀਂ ਇੱਕ ਸਮਾਗਮ ਕਰਵਾਉਣ ਜਾ ਰਹੇ ਹਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਨੂੰ ਸਮਰਪਿਤ। ਛੇ ਤਰੀਕ ਨੂੰ ਬੁੱਧਵਾਰ ਨੂੰ ਸਾਡਾ ਇੱਕ ਸਮਾਗਮ ਹੋਣ ਜਾ ਰਿਹਾ ਹੈ ਨਰੂਆਣਾ ਰੋਡ ਤੇ ਸ੍ਰੀ ਗੁਰੂ ਰਵਿਦਾਸ ਮਹਾਸਭਾ ਵੱਲੋਂ। ਤੇ ਅਸੀਂ ਇਸ ਵਿਸ਼ੇ ਤੇ ਜੈ ਭੀਮ ਯੂਥ ਕਲੱਬ ਵੱਲੋਂ ਅਸੀਂ ਪੂਰੇ ਪੂਰੇ ਬਠਿੰਡੇ ਸ਼ਹਿਰ 'ਚ ਪੋਸਟਰ ਲਗਵਾਏ ਸੀ ਵੀ ਲੋਕਾਂ ਤੱਕ ਮੈਸੇਜ ਵੱਧ ਤੋਂ ਵੱਧ ਜਾ ਸਕੇ। ਤੇ ਅਸੀਂ ਰਾਤ ਨੂੰ ਆਪ ਦੋ ਦੋ ਵਜੇ ਤੱਕ ਜਾ ਕੇ ਅਸੀਂ ਉਹ ਮੈਸੇਜ ਲਾਏ ਤੇ ਅਸੀਂ ਪੋਸਟਰ ਵੀ ਲਾਏ। ਤੇ ਤੁ- ਤੁਹਾਨੂੰ ਮੈਂ ਦਿਖਾ ਰਿਹਾ ਉਹਨਾਂ ਪੋਸਟਰਾਂ ਦਾ ਹਾਲ ਦੇਖੋ, ਇਹ ਅਕਾਲੀ ਦਲ ਵਾਲਿਆਂ ਨੇ ਕੀ ਕੀਤਾ। ਅਕਾਲੀ ਦਲ ਦੇ ਵਰਕਰ ਲਾ ਲਓ, ਇਹਨਾਂ ਦੇ ਕੋਈ ਵੀ ਕਰਿੰਦੇ ਲਾ ਲਓ, ਜਿੰਨੇ ਵੀ ਸ਼ਹਿਰ 'ਚ ਸਾਡੇ ਪੋਸਟਰ ਲੱਗੇ ਸੀ, ਸਾਰੇ ਪੋਸਟਰਾਂ ਦੇ ਉੱਪਰ ਇਹਨਾਂ ਨੇ ਆਪਦੇ ਪੋਸਟਰ ਲਾਤੇ। ਮੈਂ ਤੁਹਾਨੂੰ ਕਰਤੂਤ ਕੀਤੀ ਹੈ ਨਾ, ਇਹ ਤੋਂ ਸਾਬਿਤ ਹੋ ਗਿਆ ਵੀ ਤੁਸੀਂ ਸਾਡੇ ਸਮਾਜ ਨਾਲ ਵੀ ਕਿੰਨੀ ਕੁ ਹਮਦਰਦ ਤੁਹਾਨੂੰ ਹਮਦਰਦੀ ਹੈ, ਕਿੰਨਾ ਸਾਡੇ ਰਹਿਬਰਾਂ ਨੂੰ ਤੁਸੀਂ ਮੰਨਦੇ ਹੋ। ਇਹ ਚੀਜ਼ ਦਾ ਪਤਾ ਲੱਗ ਗਿਆ ਤੁਹਾਨੂੰ। ਮੈਂ ਅੱਗੇ ਹੋਰ ਦਿਖਾਣਾ। ਇਹ ਪੂਰੇ ਸ਼ਹਿਰ ਦਾ ਹਾਲ ਹੈ, ਕੱਲਾ ਇੱਥੇ ਔਰ ਦਾ ਨਹੀਂ ਹੈ। ਪੂਰੇ ਸ਼ਹਿਰ 'ਚ ਅਸੀਂ ਪੋਸਟਰ ਲਾਏ ਹੋਏ ਆ ਸਾਰੇ ਪਾਸੇ। ਅਸੀਂ ਉਹਦੇ ਮੈਂ ਉਹਦੇ ਤੇ ਟੱਪਿਆ, ਤਿੰਨ ਕੋਣੀ ਚੌਂਕ ਦੇ ਵਿੱਚ ਵੀ ਲਗਾਏ ਸੀ, ਪੂਰੀ ਦੀ ਪੂਰੀ ਲਾਈਨ ਲਕੋਤੀ ਇਹਨਾਂ ਨੇ। ਮੈਂ ਤੁਹਾਨੂੰ ਅੱਗੇ ਹਾਲ ਹੈ ਤੇ ਇਹ ਕਰਤੂਤ ਬਹੁਤ ਭੈੜੀ ਹੈ ਇਹਨਾਂ ਦੀ, ਮਾੜੀ ਕੀਤੀ ਇਹਨਾਂ ਨੇ। ਇਹ ਜਾਣਬੁੱਝ ਕੇ ਏਜੰਡਾ ਹੈ ਵੀ ਸਾਡੇ ਰਹਿਬਰਾਂ ਦਾ ਇਹਨਾਂ ਨੇ ਇੱਕ ਹਿਸਾਬ ਦਾ ਵੀ ਇਹਨਾਂ ਨੇ ਅਪਮਾਨ ਕੀਤਾ ਹੈ। ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਕਦੇ ਵੀ। ਤੇ ਇਹਦਾ ਅਸੀਂ ਹੁਣ ਕੰਪਲੇਂਟ ਵੀ ਪਾਉਣ ਜਾ ਰਹੇ ਹਾਂ ਕੋਰਟ ਦੇ ਵਿੱਚ। ਅਸੀਂ ਦੇਖਦੇ ਹਾਂ ਇਹ ਕਰਾਂਗੇ, ਇਹਦੀ ਕਾਰਵਾਈ ਕਰਾਂਗੇ ਅਸੀਂ ਵੀ ਸਾਡੇ ਨਾਲ ਇਹ ਜਿਹੜਾ ਕੀਤਾ, ਅਸੀਂ ਮਿਹਨਤ ਨਾਲ ਇਹਨੇ ਪੋਸਟਰ ਬਣਾਏ, ਸਾਡਾ ਪੰਜ ਹਜ਼ਾਰ ਦਸ ਹਜ਼ਾਰ ਦਾ ਨੁਕਸਾਨ ਕਰਤਾ ਇਹਨਾਂ ਬੰਦਿਆਂ ਨੇ। ਤੇ ਇਹ ਕੀ ਸਾਬਿਤ ਕਰਨਾ ਚਾਹੁੰਦੇ ਆ ਕਿ ਸਾਡੇ ਰਹਿਬਰਾਂ ਦੀ ਬੇਅਦਬੀ ਕੀਤੀ ਇਹਨਾਂ ਨੇ, ਤੇ ਇਹ ਸਾਡਾ ਸਮਾਜ ਕਦੇ ਬਰਦਾਸ਼ਤ ਨਹੀਂ ਕਰੂਗਾ। ਤੇ ਅਸੀਂ ਮੈਂ ਹੁਣ ਇਹ ਚਾਹੁੰਦਾ ਕਿ ਪੂਰੇ ਰਵਿਦਾਸੀਆ ਸਮਾਜ, ਪੂਰਾ ਐਸਸੀ ਸਮਾਜ ਜੋ ਬਾਬਾ ਸਾਹਿਬ ਨੂੰ ਮੰਨਦੇ ਆ, ਜੋ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਦੇ ਆ, ਉਹ ਸਾਰੇ ਇਹਨਾਂ ਅਕਾਲੀ ਦਲ ਦਾ ਬਾਈਕਾਟ ਕਰਨ, ਕਿਉਂ ਇਹਨਾਂ ਦੀ ਔਕਾਤ ਪਤਾ ਲੱਗ ਗਈ ਇਹ ਸਾਡੇ ਰਹਿਬਰਾਂ ਨੂੰ ਵੀ ਇਹਨਾਂ ਨੂੰ ਕਿੰਨੀ ਕੁ ਇੱਜ਼ਤ ਦੇਣੀ ਹੈ। ਇਹ ਜਾਣ ਬੁੱਝ ਕੇ ਏਜੰਡੇ ਦੇ ਵਿੱਚ ਇਹਨਾਂ ਨੇ ਆ ਪੋਸਟਰ ਲਗਵਾਏ ਆ। ਜੇ ਆਪ ਉੱਪਰ ਦੇਖ ਲਓ, ਇਹ ਪੂਰੇ ਸ਼ਹਿਰ ਦਾ ਹਾਲ ਦੱਸ ਰਿਹਾ ਤੁਹਾਨੂੰ ਮੈਂ। ਹਜੇ ਹੋਰ ਵੀ ਕਿਤੇ ਜਾਊਂਗਾ, ਪਰ ਦੂਰ ਬਹੁਤ ਨਿਕਲ ਜਾਣਾ। ਮੈਂ ਕਾ- ਪਿਛਲੇ ਦੋ ਦਿਨਾਂ 'ਚ ਉਹੀ ਕੀ ਦੇਖ ਰਿਹਾ ਸੀਗਾ। ਤੇ ਹੁਣ ਅਸੀਂ ਕੰਪਲੇਂਟ ਪਾਉਣ ਜਾ ਰਹੇ ਹਾਂ ਇਹਨਾਂ ਖਿਲਾਫ। ਜਾਂ ਤਾਂ ਸਾਨੂੰ ਉਹ ਬੰਦੇ ਦੇ ਦਿਓ ਜਿਨ੍ਹਾਂ ਨੇ ਆ ਪੋਸਟਰ ਲਾਏ ਆ, ਨਹੀਂ ਤਾਂ ਤੁਹਾਡੇ ਖਿਲਾਫ ਅਸੀਂ ਐਫ ਆਈ ਆਰ ਦਰਜ ਕਰਵਾਉਣ ਲੱਗੇ ਹਾਂ ਵੀ ਸਾਡੇ ਰਹਿਬਰਾਂ ਦਾ ਅਪਮਾਨ ਕੀਤਾ ਗਿਆ, ਬੇਅਦਬੀ ਕੀਤੀ ਸਾਡੇ ਪੋਸਟਰਾਂ ਦੀ। ਹਜੇ ਸਾਡਾ ਪ੍ਰੋਗਰਾਮ ਵੀ ਨਹੀਂ ਹੋਇਆ, ਛੇ ਤਰੀਕ ਨੂੰ ਸਾਡਾ ਪ੍ਰੋਗਰਾਮ ਹੈ। ਪੂਰੇ ਸ਼ਹਿਰ ਦੇ ਵਿੱਚ ਸਾਡੇ ਪੋਸਟਰਾਂ ਦਾ ਇਹਨਾਂ ਨੇ ਸੱਤਿਆਨਾਸ਼ ਕਰਤਾ। ਅਸੀਂ ਇਹਦੀ ਮਿਹਨਤ ਨੂੰ ਰਾਤ ਨੂੰ ਦੋ ਦੋ ਵਜੇ ਤੱਕ ਜਾ ਕੇ ਲਾਇਆ ਹੈ। ਠੀਕ ਹੈ ਜੀ। ਜੈ ਭੀਮ ਯੂਥ ਕਲੱਬ ਕਲੱਬ ਵੱਲੋਂ ਅਸੀਂ ਪੋਸਟਰ ਲਾਏ ਸੀਗੇ। ਸ਼੍ਰੀ ਗੁਰੂ ਰਵਿਦਾਸ ਮਹਾਸਭਾ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਛੇ ਮਾਰਚ ਨੂੰ, ਦਿਨ ਬੁੱਧਵਾਰ ਨੂੰ। ਹੁਣ ਦੱਸੋ, ਸਾਡਾ ਇਹ ਏਸੀ ਦਾ ਜਿਹੜਾ ਜੋ ਨੁਕਸਾਨ ਹੋਇਆ, ਜੋ ਸਾਡਾ ਮੈਸੇਜ ਲੋਕਾਂ ਤੱਕ ਜਾਣਾ ਸੀਗਾ, ਉਹਦਾ ਹੁਣ ਕੀ ਹੱਲ ਹੈ? ਤੇ ਹੁਣ ਤੁਸੀਂ ਇਹ ਸਮਝ ਸਕਦੇ ਹੋ ਵੀ ਅਕਾਲੀ ਦਲ ਦਾ ਇਹ ਹਾਲ ਹੈ ਵੀ ਸਾਡੇ ਲੋਕਾਂ ਤੋਂ ਇੰਨੀ ਨਫ਼ਰਤ ਕਰਦੇ, ਸਾਡੇ ਰਹਿਬਰਾਂ ਨਾਲ ਵੀ ਇੰਨੀ ਇਹ ਖਿੱਚ ਖਾਂਦੇ ਆ ਵੀ ਦੱਸੋ ਵੀ ਉਹਨਾਂ ਦੇ ਪੋਸਟਰ ਨੂੰ ਵੀ ਨਹੀਂ ਬਖਸ਼ਿਆ ਇਹਨਾਂ ਨੇ, ਪੋਸਟਰਾਂ ਦੇ ਉੱਪਰ ਵੀ ਆਪਦੇ ਪੋਸਟਰ ਲਗਵਾਤੇ ਆ। ਖਿਲਾਫ ਜਾਂ ਤਾਂ ਸਾਨੂੰ ਉਹ ਬੰਦੇ ਦੇ ਦਿਓ ਜਿਨ੍ਹਾਂ ਨੇ ਇਹ ਪੋਸਟਰ ਲਾਏ ਆ, ਨਹੀਂ ਤਾਂ ਤੁਹਾਡੇ ਖਿਲਾਫ ਅਸੀਂ ਐਫ ਆਈ ਆਰ ਦਰਜ ਕਰਵਾਉਣ ਲੱਗੇ ਆ ਵੀ ਸਾਡੇ ਰਹਿਬਰਾਂ ਦਾ ਅਪਮਾਨ ਕੀਤਾ ਗਿਆ, ਬੇਅਦਬੀ ਕੀਤੀ ਸਾਡੇ ਪੋਸਟਰਾਂ ਦੀ। ਹਜੇ ਸਾਡਾ ਪ੍ਰੋਗਰਾਮ ਵੀ ਨਹੀਂ ਹੋਇਆ, ਛੇ ਤਰੀਕ ਨੂੰ ਸਾਡਾ ਪ੍ਰੋਗਰਾਮ ਹੈ। ਪੂਰੇ ਸ਼ਹਿਰ ਦੇ ਵਿੱਚ ਸਾਡੇ ਪੋਸਟਰਾਂ ਦਾ ਇਹਨਾਂ ਨੇ ਸੱਤਿਆਨਾਸ਼ ਕਰਤਾ। ਅਸੀਂ ਇਹਦੀ ਮਿਹਨਤ ਨੂੰ ਰਾਤ ਨੂੰ ਦੋ ਦੋ ਵਜੇ ਤੱਕ ਜਾ ਕੇ ਲਾਇਆ ਹੈ।
ਠੀਕ ਹੈ ਜੀ। ਜੈ ਭੀਮ ਯੂਥ ਕਲੱਬ ਕਲੱਬ ਵੱਲੋਂ ਅਸੀਂ ਪੋਸਟਰ ਲਾਏ ਸੀਗੇ। ਸ਼੍ਰੀ ਗੁਰੂ ਰਵਿਦਾਸ ਮਹਾਸਭਾ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਛੇ ਮਾਰਚ ਨੂੰ, ਦਿਨ ਬੁੱਧਵਾਰ ਨੂੰ। ਹੁਣ ਦੱਸੋ, ਸਾਡਾ ਇਹ ਏਸੀ ਦਾ ਜਿਹੜਾ ਜੋ ਨੁਕਸਾਨ ਹੋਇਆ, ਜੋ ਸਾਡਾ ਮੈਸੇਜ ਲੋਕਾਂ ਤੱਕ ਜਾਣਾ ਸੀਗਾ, ਉਹਦਾ ਹੁਣ ਕੀ ਹੱਲ ਹੈ? ਤੇ ਹੁਣ ਤੁਸੀਂ ਇਹ ਸਮਝ ਸਕਦੇ ਹੋ ਵੀ ਅਕਾਲੀ ਦਲ ਦਾ ਇਹ ਹਾਲ ਹੈ ਵੀ ਸਾਡੇ ਲੋਕਾਂ ਤੋਂ ਇੰਨੀ ਨਫ਼ਰਤ ਕਰਦੇ, ਸਾਡੇ ਰਹਿਬਰਾਂ ਨਾਲ ਵੀ ਇੰਨੀ ਇਹ ਖਿੱਚ ਖਾਂਦੇ ਆ ਵੀ ਦੱਸੋ ਵੀ ਉਹਨਾਂ ਦੇ ਪੋਸਟਰ ਵੀ ਨਹੀਂ ਬਖਸ਼ਿਆ ਇਹਨਾਂ ਨੇ, ਪੋਸਟਰਾਂ ਦੇ ਉੱਪਰ ਵੀ ਆਪਦੇ ਪੋਸਟਰ ਲਗਵਾਤੇ ਆ। ਤੇ ਮੈਂ ਪੂਰੇ ਸਮਾਜ ਨੂੰ ਕਹਿਣਾ ਵੀ ਇਹਨਾਂ ਬਾਈਕਾਟ ਕਰੋ ਅਕਾਲੀ ਦਲਾਂ ਦਾ। ਇਹਨਾਂ ਨੇ ਬੇੜਾ ਗਰਕ ਜਿਹੜਾ ਗਰਕ ਕੀਤਾ ਹੋਇਆ, ਇਹ ਇਸੇ ਕਰਕੇ ਹੀ ਹੈਗੇ ਆ, ਕਿਉਂ ਇਹਨਾਂ ਦੀ ਨੀਤੀਆਂ 'ਚ ਫਰਕ ਹੈ। ਤੇ ਇੱਕ ਵਾਰ ਫੇਰ ਮੈਂ ਤੁਹਾਨੂੰ ਆਪ ਕਹਿਣਾ ਵੀ ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਪੂਰੇ ਪੰਜਾਬ ਦੇ ਵਿੱਚ ਰਵਿਦਾਸੀਆ ਕੌਮ ਵੱਲੋਂ ਜਿਹੜੇ ਬਾਬਾ ਸਾਹਿਬ ਨੂੰ ਮੰਨਦੇ ਆ ਸਾਰੇ, ਇਹਨਾਂ ਦਾ ਬਾਈਕਾਟ ਕਰੋ। ਜੈ।